ਕਾਮੇਡੀ ਦੇ ਕਿੰਗ Kapil Sharma ਦਾ ਜਨਮ ਦਿਨ ਹੈ। ਲਾਸਟ ਨਾਈਟ Kapil Sharma ਨੇ ਫੈਮਿਲੀ ਅਤੇ ਫਰੈਂਡਸ ਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ। ਕਪਿਲ ਦੀ ਇਸ ਗ੍ਰੈਂਡ ਬਰਥਡੇ ਪਾਰਟੀ ਵਿੱਚ Kapil Sharma ਸ਼ੋਅ ਦੀ ਟੀਮ, ਸਿੰਗਰ ਮੀਕਾ ਸਿੰਘ, ਨਵਰਾਜ ਹੰਸ, Richa Sharma ਵਰਗੇ ਸਿਤਾਰੇ ਨੇ ਖੂਬ ਰੰਗ ਜਮਾਇਆ। ਸੋਸ਼ਲ ਮੀਡੀਆ ਤੇ ਕਪਿਲ ਦੇ ਬਰਥਡੇ ਪਾਰਟੀ, ਕੇਕ ਕਟਿੰਗ ਦੇ ਵੀਡੀਓ ਵਾਇਰਲ ਹੋ ਰਹੇ ਨੇ। ਇਸ ਖਾਸ ਪਾਰਟੀ ਵਿੱਚ Kiku Sharda ਤੇ ਲਾਫਟਰ ਕੁਈਨ Bharti Singh ਨੇ ਜੰਮ ਕੇ ਡਾਂਸ ਕੀਤਾ। ਉੱਥੇ ਹੀ ਸਿੰਗਰ ਮੀਕਾ ਸਿੰਘ ਨੇ ਡਾਂਸ ਨੰਬਰਸ ਗਾ ਕੇ ਪਾਰਟੀ ਵਿੱਚ ਚਾਰ ਚੰਦ ਲਗਾ ਦਿੱਤੇ। ਕਪਿਲ ਦੇ ਮਾਂ ਤੇ ਪਤਨੀ Ginni Chatrath ਨੇ ਵੀ ਡਾਂਸ ਕੀਤਾ। ਕਪਿਲ ਨੇ ਪਤਨੀ Ginni Chatrath ਨਾਲ ਬਰਥਡੇ ਕੇਕ ਵੀ ਕੱਟਿਆ। ਇੱਕ ਵੀਡੀਓ ਵਿੱਚ Kapil Sharma Richa Sharma ਦੀ ਧੁਨ ਤੇ ਡਰਮ ਵਜਾਉਂਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ Kapil Sharma ਨੇ ਕਾਮੇਡੀ ਸ਼ੋਅ ਦੇ ਸੈੱਟ ਤੇ ਵੀ ਬਰਥਡੇ ਕੇਕ ਕੱਟਿਆ ਸੀ। ਸੈੱਟ ਤੇ Kapil Sharma ਦੀ ਮਾਂ ਵੀ ਮੌਜੂਦ ਸੀ। ਕਪਿਲ ਦੇ ਮਾਂ ਨੂੰ ਕੇਕ ਖਿਲਾਉਂਦੇ ਹੋਏ ਤਸਵੀਰਾਂ ਸਾਹਮਣੇ ਆਈਆਂ ਸਨ। ਇਸ ਸ਼ੋਅ ਵਿੱਚ ਕੋਰੀਓਗ੍ਰਾਫਰ ਰੇਮੋ ਡਿਸੂਜਾ ਮਹਿਮਾਨ ਬਣ ਕੇ ਪਹੁੰਚੇ ਸਨ ਤੇ ਰੇਮੋ ਨੇ ਵੀ ਕਪਿਲ ਨੂੰ ਜਨਮ ਦਿਨ ਦੀਆਂ ਢੇਰ ਸਾਰੀ ਵਧਾਈਆਂ ਦਿੱਤੀਆਂ ਸਨ। ਦੱਸ ਦਈਏ ਕਿ ਇਹਨਾਂ ਦਿਨੀਂ ਕਪਿਲ ਦਾ ਕਾਮੇਡੀ ਸ਼ੋਅ ਟੀਵੀ ਤੇ ਧੂਮ ਮਚਾ ਰਿਹਾ। ਡਿਪਰੈਸ਼ਨ ਨਾਲ ਲੰਬੇ ਸਮੇਂ ਤੱਕ ਜੂਝਣ ਤੋਂ ਬਾਅਦ ਕਾਮੇਡੀਅਨ ਨੇ ਜ਼ਬਰਦਸਤ ਵਾਪਸੀ ਕੀਤੀ ਹੈ। ਇਸ ਵਾਰ ਕਪਿਲ ਦੇ ਸ਼ੋਅ ਨੂੰ ਸਲਮਾਨ ਖਾਨ ਪ੍ਰੋਡਿਊਸ ਕਰ ਰਹੇ ਨੇ। ਕਪਿਲ ਦੇ ਸ਼ੋਅ ਦੀ ਟੀਆਰਪੀ ਵੀ ਚੰਗੀ ਜਾ ਰਹੀ ਹੈ। ਹੁਣ ਤੱਕ ਤਮਾਮ ਵੱਡੇ ਸਿਤਾਰਿਆਂ ਨੇ ਕਪਿਲ ਦੇ ਸ਼ੋਅ 'ਚ ਸ਼ਿਰਕਤ ਕਰ ਲਈ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।